ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ ਪੰਜਾਬ PCS ਅੱਡਾ 24/7 ਦੇ YouTube channel ਦੇ ਉੱਤੇ। ਸੋ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਬਿਲਕੁਲ ਤੰਦਰੁਸਤ ਹੋਵੋਗੇ। ਬਈ ਐਗਜ਼ਾਮ ਹੋ ਗਿਆ ਸੀਗਾ ਤੇ ਰਿਜ਼ਲਟ ਵੀ ਆ ਗਿਆ ਆ। ਬੜੇ ਦਿਨਾਂ ਤੋਂ ਸਾਨੂੰ ਵੇਟ ਸੀਗੀ, ਲੇਕਿਨ ਪੰਜਾਬ PCS ਦਾ ਜਿਹੜਾ ਪ੍ਰੀਲਿਮਸ ਦਾ ਰਿਜ਼ਲਟ ਆ ਉਹ ਰਾਤੀ ਆਇਆ ਆ ਲਗਭਗ 1:30 ਵਜੇ, ਤੇ ਅਸੀਂ ਉਦੋਂ ਹੀ ਸੈਸ਼ਨ ਕਰ ਦਿੱਤਾ ਸੀਗਾ। ਤੇ ਮੇਰੇ ਕੋਲੇ ਮਤਲਬ ਇੰਨੇ ਕੁ ਮੈਸੇਜ ਆ ਰਹੇ ਆ ਬੱਚਿਆਂ ਦੇ, ਤੁਸੀਂ ਯਕੀਨ ਕਰ ਸਕਦੇ ਹੋ ਕਿ ਮੈਂ ਨਾ ਮਤਲਬ ਉਹਨਾਂ ਬੱਚਿਆਂ ਦੇ ਰਿਪਲਾਈ ਕਰਨ ਦੇ ਵਿੱਚ ਅਨਏਬਲ ਹਾਂ ਇਸ ਟਾਈਮ। ਮੈਂ ਰਿਪਲਾਈ ਵੀ ਨਹੀਂ ਕਰ ਪਾ ਰਿਹਾ ਉਹਨਾਂ ਦੇ। ਟੈਲੀਗ੍ਰਾਮ ਕੀ, ਇੰਸਟਾਗ੍ਰਾਮ ਕੀ, WhatsApp ਕੀ, ਬਹੁਤ ਮੈਸੇਜ ਆਏ ਪਏ ਨੇ। ਪਹਿਲੀ ਗੱਲ ਤਾਂ ਮੈਂ ਸਾਰੇ ਬੱਚਿਆਂ ਨੂੰ ਜਿਨ੍ਹਾਂ ਦਾ ਐਗਜ਼ਾਮ ਕਲੀਅਰ ਹੋਇਆ, ਮੈਂ ਓਪਨਲੀ ਵਧਾਈਆਂ ਦੇਣਾ ਚਾਹੁੰਦਾ ਕਿ ਬਾਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੁਹਾਡੀ ਇਸ ਪ੍ਰੀ ਦੀ ਸਫਲਤਾ ਦੇ ਵਿੱਚ ਕਈਆਂ ਦੇ ਵਿੱਚ ਥੋੜ੍ਹਾ ਸਾਡਾ ਜ਼ਿਆਦਾ ਯੋਗਦਾਨ ਹੋ ਸਕਦਾ, ਕਈਆਂ ਦੇ ਵਿੱਚ ਥੋੜ੍ਹਾ ਥੋੜ੍ਹਾ ਘੱਟ ਯੋਗਦਾਨ ਹੋ ਸਕਦਾ, ਲੇਕਿਨ ਯੋਗਦਾਨ ਕਾਫੀ ਬੱਚਿਆਂ ਵਿੱਚ ਸਾਡੀ ਮਿਹਨਤ ਦਾ ਜ਼ਰੂਰ ਹੈਗਾ। ਅਸੀਂ ਆਪਣੇ ਆਪ 'ਤੇ ਵੀ ਸਾਨੂੰ ਵਿਸ਼ਵਾਸ ਹੈ ਅਤੇ ਬੱਚਿਆਂ ਦਾ ਵੀ ਪਿਆਰ ਸਾਨੂੰ ਦੱਸ ਰਿਹਾ। ਕਿਸੇ ਨੇ ਸਾਡੇ ਤੋਂ ਪੇਡ ਕਲਾਸਾਂ ਪੜ੍ਹੀਆਂ, ਕਿਸੇ ਨੇ ਸਾਡੀਆਂ YouTube ਦੀਆਂ ਕਲਾਸਾਂ ਪੜ੍ਹੀਆਂ, ਕਿਸੇ ਨੇ ਸਾਡੇ ਤੋਂ MTB ਜਿਹੜੀ ਸਾਡੀ ਉਹ ਔਡਰ ਕੀਤੀ ਸੀਗੀ, ਕਿਸੇ ਨੇ ਸਾਡੀਆਂ ਕਿਤਾਬਾਂ ਤੋਂ ਪੜ੍ਹਿਆ, ਕਿਸੇ ਨੇ ਸਾਡੇ ਨੋਟਸ ਤੋਂ ਪੜ੍ਹਿਆ ਆ, ਕਿਸੇ ਨੇ ਨੋਰਮਲੀ ਸਾਡੇ ਜਿਹੜੇ ਹੈਗੇ ਉਹ ਨੋਟਸ ਕਿਸੇ ਥਰੂ ਬੱਚੇ ਦੇ ਪਹੁੰਚੇ ਆ। ਮਤਲਬ ਕੋਈ ਨਾ ਕੋਈ ਜਿਹੜਾ ਬੱਚਾ ਕਲੀਅਰ ਕਰ ਰਿਹਾ ਜਾਂ ਜਿਨ੍ਹਾਂ ਨੇ ਮਿਹਨਤ ਕੀਤੀ ਆ, 1-2% ਤੋਂ ਲੈ ਕੇ ਮੈਕਸਿਮਮ ਜਿੰਨਾ ਪਰਸੈਂਟ ਹੋ ਸਕਦਾ ਸਾਡੀ ਟੀਮ ਦਾ ਪੂਰਾ ਕੰਟਰੀਬਿਊਸ਼ਨ ਹੈ ਉਹਨਾਂ ਦੀ ਇਸ ਸਿਲੈਕਸ਼ਨ ਦੇ ਵਿੱਚ, ਅਤੇ ਉਹਨਾਂ ਦੀ ਮਿਹਨਤ ਜ਼ਿਆਦਾ ਆ। ਜੈਸੇ ਕਿ ਸਾਡਾ ਕੰਟਰੀਬਿਊਸ਼ਨ ਕਿੰਨਾ ਹੋਊਗਾ? 2-4%, ਬਾਕੀ 90% ਉਸ ਬੱਚੇ ਦੀ ਮਿਹਨਤ ਹੈ। ਹੁਣ ਜਿਹਨੇ ਮਿਹਨਤ ਕੀਤੀ ਉਹਦਾ ਰਿਜ਼ਲਟ ਆ ਗਿਆ, ਕਿਉਂਕਿ ਅਸੀਂ ਤਾਂ ਬਾਈ ਸਾਰਿਆਂ ਨੂੰ ਇੱਕੋ ਜਿਹਾ ਪੜ੍ਹਾਇਆ ਸੀਗਾ, ਹੈ ਨਾ। ਸੋ ਲੇਕਿਨ ਹਾਂ, ਰਿਜ਼ਲਟ ਕਿਵੇਂ ਚੈੱਕ ਕਰ ਸਕਦੇ ਦੱਸ ਦੇਣਾ ਬੱਚੇ, ਮੈਂ ਦੱਸ ਦਿੰਦਾ ਰਿਜ਼ਲਟ ਕਿਵੇਂ ਚੈੱਕ ਕਰ ਸਕਦੇ ਆ। ਲੇਕਿਨ ਕੁਝ ਬੱਚੇ ਇੱਦਾਂ ਦੇ ਹੈਗੇ ਆ ਜਿਹੜੇ ਕਹਿੰਦੇ ਸਰ ਰਿਜ਼ਲਟ ਨਹੀਂ ਚੈੱਕ ਕਰਨਾ ਆ ਰਿਹਾ। ਮੈਂ ਇੱਕ ਤਾਂ ਰਿਜ਼ਲਟ ਚੈੱਕ ਕਰਨਾ ਦੱਸੂੰਗਾ ਹੁਣ। ਦੂਜੇ ਨੰਬਰ ਦੇ ਉੱਤੇ ਹੁਣ ਇਸ ਚੀਜ਼ ਨੂੰ ਸਮਝੋ ਕਿ ਹੁਣ ਮੌਕਾ ਹੈ ਮੇਨਜ਼ ਨੂੰ ਵਧੀਆ ਤਰੀਕੇ ਨਾਲ ਲਿਖਣ ਦਾ। ਮੈਂ ਕਿਹਾ 2025 ਸਾਲ ਇੱਦਾਂ ਦਾ ਚੜ੍ਹਿਆ ਸੀਗਾ ਜਿਹੜਾ ਕਿ ਸ਼ਾਇਦ ਬਾਕੀ ਸਾਲਾਂ ਨਾਲੋਂ ਵੱਖ ਸੀਗਾ। ਕਿਉਂ? ਕਿਉਂਕਿ ਇਸ ਸਾਲ 331 PCS ਦੀਆਂ ਵੈਕੈਂਸੀਜ਼ ਆਈਆਂ ਜਿਹੜੀਆਂ ਅੱਜ ਤੱਕ ਨਹੀਂ ਆਈਆਂ। ਇਸ ਗੱਲ ਨੂੰ ਉਦੋਂ ਬਹੁਤ ਸਾਰੇ ਬੱਚਿਆਂ ਨੇ ਮੰਨਿਆ, ਸਾਡੀ ਗੱਲ ਨੂੰ ਸਮਝਿਆ ਤੇ ਵਧੀਆ ਤਿਆਰੀ ਕੀਤੀ। ਬਹੁਤ ਸਾਰੇ ਲੋਕਾਂ ਨੇ ਡਰਾਇਆ ਵੀ 3 ਮਹੀਨੇ ਵਿੱਚ ਤਿਆਰੀ ਨਹੀਂ ਹੋਣੀ, 3 ਮਹੀਨੇ ਵਿੱਚ ਤਿਆਰੀ ਨਹੀਂ ਹੋਣੀ, ਲੇਕਿਨ ਬੱਚੇ ਲੱਗੇ ਰਹੇ। ਪੇਪਰ ਪੋਸਟਪੋਨ ਹੁੰਦਾ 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 ਸਾਡੇ ਕੋਲੇ ਅਖੀਰੀ ਜਾ ਕੇ 10 ਮਹੀਨਿਆਂ ਬਾਅਦ ਪੇਪਰ ਹੋਇਆ ਤੇ ਬੱਚਿਆਂ ਨੇ ਬਹੁਤ ਸਾਰਿਆਂ ਨੇ ਪੇਪਰ ਕਲੀਅਰ ਕੀਤਾ। ਜਿਹੜੇ ਉਸ ਗੱਲਾਂ 'ਚ ਆ ਗਏ, ਲੋਕਾਂ ਦੀਆਂ ਗੱਲਾਂ 'ਚ ਆ ਗਏ, ਹੋਰ ਗੱਲਾਂ 'ਚ ਆ ਗਏ, ਜਿਹੜੇ ਇੱਦਾਂ ਕਹਿੰਦੇ ਜੀ ਇਹ ਤਾਂ ਜੀ ਬੈਚ ਐ ਕਰ ਲੈਂਦੇ, ਜਿਉਂ ਕਰ ਲੈਂਦੇ। ਓਬਵੀਅਸ ਆ, ਤੁਸੀਂ ਪੜ੍ਹਨਾ, ਅਸੀਂ ਪੜ੍ਹਾਉਣਾ ਆ, ਹਰ ਇੱਕ ਚੀਜ਼ ਦੀ ਫੀਸ ਹੁੰਦੀ ਹੈ। ਤੁਸੀਂ ਨੌਕਰੀ ਲੱਗਣਾ, ਤੁਸੀਂ ਸੈਲਰੀ ਲੈਣੀ ਆ, ਤੁਹਾਡੇ ਪੇਰੈਂਟਸ ਕੰਮ ਕਰਦੇ ਆ, ਉਹ ਸੈਲਰੀ ਲੈਂਦੇ ਆ, ਜਾਂ ਉਹ ਖੇਤੀਬਾੜੀ ਕਰਦੇ ਆ, ਹਰ ਇੱਕ ਬੰਦਾ ਇਸ ਸਰਕਲ ਦੇ ਵਿੱਚ ਜੁੜਿਆ ਹੋਇਆ। ਸੋ ਇਹ ਜਿਹੜੀ ਇੱਕ ਵੱਖਰੀ ਜਿਹੀ ਲੜਾਈ ਸ਼ੁਰੂ ਹੋ ਜਾਂਦੀ ਨਾ ਕਿ ਬੈਚ ਆ ਗਿਆ, ਬੈਚ ਆ ਗਿਆ, ਬਾਈ ਉਹ ਤਾਂ ਮਤਲਬ ਹੈ ਹੀ ਨਜਾਇਜ਼ ਆ। ਅਤੇ ਜੇ ਤੁਸੀਂ ਉਸ ਲੜਾਈ ਦੇ ਵਿੱਚ ਪੈ ਗਏ ਤਾਂ ਓਬਵੀਅਸ ਆ ਤੁਸੀਂ ਰੇਸ ਦੇ ਵਿੱਚੋਂ ਬਹੁਤ ਬਾਹਰ ਹੋ ਜਾਓਗੇ।
ਹੁਣ ਜਦੋਂ ਮੈਂ ਮੇਨਸ ਦੀ ਗੱਲ ਕਰਾਂ ਤਾਂ ਮੇਨਸ ਇੱਕ ਇਦਾਂ ਦਾ ਪਾਰਟ ਹੈ ਜਿਹਦਾ ਸਾਨੂੰ ਨਾਰਮਲੀ ਕੀ ਹੁੰਦਾ ਆ, ਮੈਂ ਸਾਲ ਵਧੀਆ ਦੀ ਗੱਲ ਕੀਤੀ ਹੈ, 26 ਸਾਲ ਵੀ ਬਹੁਤ ਵਧੀਆ ਚੜਿਆ ਸਾਡੇ ਲਈ, ਜਿਨ੍ਹਾਂ ਦਾ ਪ੍ਰੀ ਕਲੀਅਰ ਹੋ ਗਿਆ। ਜਿਨ੍ਹਾਂ ਦਾ ਨਹੀਂ ਕਲੀਅਰ ਹੋਇਆ, ਉਹਨਾਂ ਦਾ ਅੱਗੇ ਆਪਾਂ ਜ਼ਰੂਰ ਪਲਾਨ ਕਰਾਂਗੇ। ਕਿਉਂ? ਕਿਉਂਕਿ ਸਾਨੂੰ ਪਹਿਲਾਂ ਦੱਸਤਾ ਕਿ ਮੇਨਸ ਦੇ ਵਿੱਚ 3 ਮਹੀਨੇ ਦਾ ਟਾਈਮ ਹੈਗਾ ਆ। ਅੱਜ ਜਦੋਂ ਮੈਂ ਬੈਠਾ ਆ, ਜਨਵਰੀ ਦੇ ਵਿੱਚ ਬੈਠਾ, ਤੇ ਅਪ੍ਰੈਲ ਦੇ ਪਹਿਲੇ ਹਫਤੇ ਤੋਂ ਬਾਅਦ ਜਾਂ ਅਪ੍ਰੈਲ ਦੇ ਵਿੱਚ ਪੇਪਰ ਹੋਊਗਾ। ਸੋ ਜਿੱਥੇ ਤੱਕ ਸਾਨੂੰ ਆਈਡੀਆ, ਅਪ੍ਰੈਲ ਦੇ ਮਿਡ ਤੱਕ ਪੇਪਰ ਹੋ ਸਕਦਾ ਆ। ਇਹਦਾ ਮਤਲਬ ਕੀ ਹੈ ਕਿ ਬਾਈ ਸਾਡੇ ਕੋਲ 3 ਮਹੀਨੇ ਹੈਗੇ ਆ ਤੇ 3 ਮਹੀਨੇ ਬਹੁਤ ਹੁੰਦੇ ਆ ਮੇਨਸ ਦੀ ਤਿਆਰੀ ਦੇ ਲਈ। ਤੁਸੀਂ ਇਹ ਭਰੋਸਾ ਕਰ ਸਕਦੇ ਹੋ, ਠੀਕ ਹੈ। ਹੁਣ ਕੋਈ ਵੀ ਕੰਪਰੋਮਾਈਜ਼ ਨਹੀਂ ਕਰਨਾ, ਇਹ ਨਹੀਂ ਸੋਚਣਾ ਮੈਂ ਇੱਥੋਂ ਪੈਸੇ ਇਦਾਂ ਬਚਾ ਲਵਾਂ, ਇੱਥੋਂ ਪੈਸੇ ਇਦਾਂ ਬਚਾ ਲਵਾਂ। ਜਿਹਨਾਂ ਦਾ ਪ੍ਰੀ ਕਲੀਅਰ ਆ ਬਾਈ, ਜ਼ੋਰ ਲਾਓ, ਮੇਨਸ ਕਲੀਅਰ ਕਰਨਾ ਹੈ, ਠੀਕ ਹੈ ਜੀ। ਰਿਜ਼ਲਟ ਕਿੱਦਾਂ ਚੈੱਕ ਕਰਨਾ, ਮੈਂ ਦੱਸ ਦਿੱਤਾ ਆਲਰੇਡੀ। ਹੁਣ ਦੂਜੀ ਗੱਲ ਕੀ ਆ, ਜੇ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ, ਸੋ ਆਪਣੇ ਕੋਲੇ ਬੈਚ ਆ ਚੁੱਕੇ ਆ। ਮੈਂ ਬੈਚ ਦੇ ਬਾਰੇ ਦੱਸ ਦਿੰਦਾ ਸਾਡੇ ਕੋਲ ਕਿਹੜੇ ਕਿਹੜੇ ਬੈਚ ਆ। ਦੋ ਤਰੀਕੇ ਦੇ ਬੈਚ ਹੈਗੇ ਇਸ ਵਾਰ। ਐਡਮਿਸ਼ਨ ਕਿੱਦਾਂ ਲੈਣੀ, ਮੈਂ ਉਹ ਵੀ ਦੱਸ ਦੂੰਗਾ, ਠੀਕ ਆ। ਪਹਿਲਾਂ ਮੈਂ ਬੈਚਾਂ ਬਾਰੇ ਦੱਸ ਦਵਾਂ ਕਿਹੜੇ ਕਿਹੜੇ ਬੈਚ ਆਪਣੇ ਕੋਲ। ਇੱਕ ਤਾਂ ਹੈ ਆਨਲਾਈਨ ਬੈਚ, ਜਿਹਦੇ ਵਿੱਚ ਕਲਾਸਿਸ ਜਿਹੜੀਆਂ ਉਹ ਆਨਲਾਈਨ ਹੋਣਗੀਆਂ। ਤੁਸੀਂ ਘਰੇ ਬੈਠੇ ਹੋ, ਬਹੁਤ ਸਾਰੇ ਇਦਾਂ ਦੇ ਸਟੂਡੈਂਟ ਆ ਜਿਹੜੇ ਜੌਬ ਵਗੈਰਾ ਕਰਦੇ ਆ, ਉਹ ਘਰੇ ਬੈਠ ਕੇ ਪੜ੍ਹ ਸਕਦੇ ਆ। ਇਹਦੇ ਵਿੱਚ ਅਸੀਂ ਕਵਰ ਕੀ ਕਰਾਵਾਂਗੇ ਇਹਨਾਂ ਬੈਚਸ ਦੇ ਵਿੱਚ? ਸੋ ਧਿਆਨ ਰੱਖੋ, ਪਹਿਲੀ ਗੱਲ ਤਾਂ ਕੰਪਲੀਟ ਸਿਲੇਬਸ ਹੋਊਗਾ ਬਈ ਆਪਣਾ। ਕੀ ਹੋਊਗਾ ਜੀ? ਕੰਪਲੀਟ ਸਿਲੇਬਸ, ਚਾਹੇ ਉਹ GS1 ਆ, ਚਾਹੇ ਉਹ GS2 ਆ, GS3 ਆ, GS4 ਆ, ਲੈਂਗੁਏਜ ਪੇਪਰ ਆ, ਸਟੈਟ ਪੇਪਰ ਆ, ਐਸੇ ਪੇਪਰ ਆ, ਸਾਰਾ ਕੁਝ ਕਵਰ ਹੋਊਗਾ। ਪਲੱਸ ਇਹਨਾਂ ਬੈਚਸ ਦੇ ਵਿੱਚ ਟੈਸਟ ਸੀਰੀਜ਼ ਇਨਕਲੂਡ ਹੈ ਮੇਨਸ ਦੀ, ਮੇਨਸ ਦੀ ਟੈਸਟ ਸੀਰੀਜ਼ ਵੀ ਇਨਕਲੂਡ ਹੈ। ਇਹਦੇ ਵਿੱਚ ਟੋਟਲ 27 ਟੈਸਟ ਆ ਜੀ, 27 ਟੈਸਟ ਨੇ ਸਾਡੇ ਕੋਲੇ। ਸੋ ਇਹਨਾਂ ਵਿੱਚੋਂ ਇੱਕ ਸੈੱਟ ਆਫ ਟੈਸਟ ਜਿਹੜਾ ਹੋਊਗਾ, ਉਹ ਅਸੀਂ ਮੇਨਸ ਦੇ ਨੇੜੇ ਜਾ ਕੇ ਰੱਖਿਆ ਹੈ, ਜਿਵੇਂ ਮੇਨਸ ਦਾ ਪੇਪਰ ਹੋਊਗਾ, ਯਾਨੀ ਕਿ ਤੁਹਾਡੇ ਨੰਬਰ ਵਧੀਆ ਆਉਣ। ਸੋ ਇਹ ਸਾਡੇ ਕੋਲੇ ਪੂਰਾ ਕੰਬੋ ਪੈਕ ਹੈ। ਸੇਮ ਅਸੀਂ ਆਨਲਾਈਨ ਪੜ੍ਹਾਵਾਂਗੇ, ਮਤਲਬ ਆਨਲਾਈਨ ਬੈਚ ਹੈ ਤੇ ਆਫਲਾਈਨ ਬੈਚ ਹੈ, ਠੀਕ ਹੈ ਜੀ। ਸੋ ਆਫਲਾਈਨ ਬੈਚ ਤੁਸੀਂ ਚੰਡੀਗੜ੍ਹ ਆ ਕੇ ਪੜ੍ਹ ਸਕਦੇ ਹੋ ਸਾਡੇ ਕੋਲੇ, ਚੰਡੀਗੜ੍ਹ ਆਓ ਤੇ ਉੱਥੇ ਪੜ੍ਹੋ, ਤੇ ਜੇ ਘਰੇ ਬੈਠ ਕੇ ਪੜ੍ਹਨਾ ਹੈ ਤਾਂ ਆਨਲਾਈਨ ਤੁਸੀਂ ਪੜ੍ਹ ਸਕਦੇ ਹੋ। ਓਕੇ ਜੀ। ਹੁਣ ਸਾਡੇ ਬੈਚਸ ਨੂੰ ਜੁਆਇਨ ਕਿੱਦਾਂ ਕਰਨਾ ਸੀ, ਜਿਹੜੇ ਬੱਚੇ ਚਾਹੁੰਦੇ ਵੀ ਜੁਆਇਨ ਕਿੱਦਾਂ ਕਰਨਾ, ਮੈਂ ਦੱਸ ਦਿੰਦਾ। ਇਹਨਾਂ ਦੀ ਫੀਸ ਕਿੰਨੀ, ਮੈਂ ਉਹ ਵੀ ਦੱਸ ਦਿੰਦਾ ਆ। ਜੁਆਇਨ ਕਰਨ ਦਾ ਬੜਾ ਸੌਖਾ ਜਿਹਾ ਤਰੀਕਾ ਆ। ਮੈਂ ਤੁਹਾਨੂੰ ਨੰਬਰ ਦੇ ਰਿਹਾ, ਉਸ ਨੰਬਰ ਦੇ ਉੱਤੇ ਕਾਲ ਕਰੋ ਤੇ ਤੁਸੀਂ ਇਸ ਬੈਚ ਦੇ ਬਾਰੇ ਹੋਰ ਕੋਈ ਜਾਣਕਾਰੀ ਲੈਣੀ ਆ, ਕੋਈ ਮੇਰੇ ਕੋਲੋਂ ਗਾਈਡੈਂਸ ਚਾਹੀਦੀ ਆ। ਪਹਿਲੀ ਗੱਲ ਤਾਂ ਹੁਣ ਪੜ੍ਹਾਈ ਦਾ ਟਾਈਮ ਆ, ਗਾਈਡੈਂਸ ਬਹੁਤ ਹੋ ਗਈ, ਹੁਣ ਪੜ੍ਹ ਲਓ ਜੀ, ਠੀਕ ਹੈ। ਸੋ ਇਹਨਾਂ ਬੈਚਸ ਦੀ ਮੈਂ ਫੀਸ ਦੀ ਗੱਲ ਕਰਦਾ ਤੇ ਸਭ ਤੋਂ ਪਹਿਲੇ ਨੰਬਰ ਤੇ ਆਪਾਂ ਦੇਖਾਂਗੇ ਆਨਲਾਈਨ ਬੈਚ ਦੀ ਫੀਸ ਕਿੰਨੀ ਆ ਸਾਡੇ ਕੋਲੇ। ਇੱਕ ਸੈਕਿੰਡ, ਅੱਛਾ ਠੀਕ ਹੈ ਜੀ, ਚਲੋ। ਸੋ ਸਭ ਤੋਂ ਪਹਿਲਾਂ ਤਾਂ ਆਨਲਾਈਨ ਬੈਚ ਦੀ ਫੀਸ ਕਿੰਨੀ ਆਪਾਂ ਉਹ ਦੇਖ ਲੈਂਦੇ ਆ। ਆਨਲਾਈਨ ਬੈਚ ਦੀ ਫੀਸ ਦੀ ਜੇ ਮੈਂ ਗੱਲ ਕਰਾਂ ਤਾਂ ਮੇਰੇ ਕੋਲੇ ਜਿਹੜਾ ਆਨਲਾਈਨ ਬੈਚ ਹੈ, ਉਹਦੀ ਫੀਸ ਹੈਗੀ ਆ 17,600 ਰੁਪਈਆ। ਸੋ ਇਹ 17,600 ਰੁਪਈਏ ਦੇ ਵਿੱਚ ਸਾਰਾ ਸਿਲੇਬਸ ਕਵਰ ਹੈ, ਆਲ ਕੰਪਲੀਟ ਸਿਲੇਬਸ, ਨੋਟਸ ਹੋਣਗੇ ਆਪਣੇ ਪੰਜਾਬੀ ਪਲੱਸ ਇੰਗਲਿਸ਼ ਦੇ ਵਿੱਚ, ਟੈਸਟ ਸੀਰੀਜ਼ ਇਨਕਲੂਡ ਹੈ, ਟੈਸਟ ਸੀਰੀਜ਼ ਦੇ ਮਾਡਲ ਆਨਸਰਸ ਇਹਦੇ ਵਿੱਚ ਇਨਕਲੂਡ ਆ, ਟੈਸਟ ਸੀਰੀਜ਼ ਦੇ ਆਨਸਰ ਦੀ ਵੀਡੀਓਜ਼ ਆਉਣਗੀਆਂ ਵੀ ਤੁਸੀਂ ਕਿੱਦਾਂ ਕੁਐਸਚਨ ਲਿਖ ਸਕਦੇ ਸੀਗੇ। ਮਤਲਬ ਕਿ properly syllabus plus test series, ਦੋ ਕੰਪੋਨੈਂਟ ਸਾਡੇ ਇਸ ਬੈਚ ਦੇ ਵਿੱਚ ਹੈਗੇ ਆ। ਤੁਹਾਨੂੰ ਅਲੱਗ-ਅਲੱਗ ਨਹੀਂ ਇਨਵੈਸਟਮੈਂਟ ਕਰਨੀ ਪਊਗੀ ਕਿ ਪਹਿਲਾਂ ਅਸੀਂ ਬੈਚ ਜੁਆਇਨ ਕਰ ਲਿਆ, ਫਿਰ ਅਸੀਂ ਟੈਸਟ ਸੀਰੀਜ਼ ਦੇ ਅਲੱਗ ਪੈਸੇ ਲਾਈਏ, ਬਿਲਕੁਲ ਵੀ ਨਹੀਂ ਹੋਊਗਾ। ਸਾਰਾ ਕੁਝ ਸਾਨੂੰ ਆਨਲਾਈਨ ਘਰੇ ਬੈਠੇ ਮਿਲ ਸਕਦਾ ਹੈ ਤੇ ਜੇ ਇਸ ਫੀਸ ਦੇ ਵਿੱਚ ਘਰੇ ਬੈਠ ਕੇ ਐਡਮਿਸ਼ਨ ਲੈਣੀ ਹੈ ਤਾਂ ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ।
ਲੇਕਿਨ ਆਨਲਾਈਨ ਸਾਡੇ ਕੋਲ ਕਾਫੀ ਸੀਟਾਂ ਹੈਗੀਆਂ ਨੇ, ਬਟ ਆਫਲਾਈਨ ਵੀ ਹੈ ਆਪਣਾ ਚੰਡੀਗੜ੍ਹ ਦੇ ਵਿੱਚ। ਇਹਦੇ ਵਿੱਚ ਸੀਟਾਂ ਲਿਮਟਿਡ ਨੇ, ਜਿਨ੍ਹਾਂ ਵਿੱਚੋਂ ਕਾਫੀ ਸੀਟਾਂ ਫੁੱਲ ਹੋ ਚੁੱਕੀਆਂ ਨੇ, ਬਹੁਤ ਲਿਮਟਿਡ ਸੀਟਾਂ ਬਚੀਆਂ ਨੇ। ਸੋ ਜੇ ਤੁਸੀਂ ਆਫਲਾਈਨ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਆਫਲਾਈਨ ਦੇ ਲਈ ਸਾਡੇ ਕੋਲ ਜਿਹੜਾ ਹੈਗਾ ਆ ਉਹ ਫੀਸ ਹੈਗੀ ਆ 27,600 ਰੁਪਈਆ। ਚੰਡੀਗੜ੍ਹ ਆਓ, ਇੱਥੇ ਰਹੋਗੇ ਤੇ 27,600 ਰੁਪਈਏ ਦੇ ਵਿੱਚ ਸਾਰਾ ਸਿਲੇਬਸ, ਸਾਰੀਆਂ ਕਲਾਸਿਸ, ਸਾਰੇ ਨੋਟਸ, ਟੈਸਟ ਸੀਰੀਜ਼, ਇਹਦੇ ਨਾਲ ਨਾਲ ਜਿਹੜੇ ਸਾਡੇ ਆਲਰੇਡੀ ਟੌਪਰ ਹੈਗੇ ਨੇ, ਜਿਹੜੇ ਆਲਰੇਡੀ ਵੱਖ-ਵੱਖ ਪੋਸਟਾਂ ਉੱਤੇ ਬੈਠੇ ਆ, ਉਹ ਤੁਹਾਡੇ ਨਾਲ ਗੱਲਬਾਤ ਜ਼ਰੂਰ ਕਰਨਗੇ, ਚਾਹੇ ਆਨਲਾਈਨ ਬੈਚ ਆ ਤੇ ਚਾਹੇ ਆਫਲਾਈਨ ਬੈਚ ਆ, ਦੋਨਾਂ ਬੈਚਸ ਦੇ ਵਿੱਚ ਤੁਹਾਡੇ ਨਾਲ ਉਹ ਗੱਲਬਾਤ ਜ਼ਰੂਰ ਕਰਨਗੇ ਜੀ, ਠੀਕ ਹੈ। ਸੋ ਆਫਲਾਈਨ ਬੈਚ ਦੇ ਵਿੱਚ ਐਡਮਿਸ਼ਨ ਲੈਣ ਦੇ ਲਈ ਨੰਬਰ ਤੁਹਾਡੇ ਸਾਹਮਣੇ ਆ ਜੀ। ਸੋ ਮਤਲਬ ਦੋਨਾਂ ਦੇ ਮੈਂ ਨੰਬਰ ਦੱਸਤੇ ਆ, ਤੁਸੀਂ ਕਿਸੇ ਵੀ ਬੈਚ 'ਚ ਐਡਮਿਸ਼ਨ ਲੈਣੀ ਆ, ਤੁਸੀਂ ਉਸ ਨੰਬਰ ਤੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਡਿਲੇ ਨਾ ਕਰੋ ਬਾਈ, ਜਿੰਨਾ ਡਿਲੇ ਹੋ ਗਿਆ ਬਹੁਤ ਹੋ ਗਿਆ, ਹੁਣ ਆਪਣੀ ਤਿਆਰੀ ਖਿੱਚ ਦਿਓ। ਹਾਲਾਂਕਿ ਇੱਥੇ ਬੈਚ ਦੀ ਸਟਾਰਟਿੰਗ 20 ਤਰੀਕ ਲਿਖਿਆ, ਬਟ ਆਪਾਂ ਬੈਚ ਟਰਾਈ ਕਰਾਂਗੇ ਕਿ 15-16 ਤੋਂ ਸਟਾਰਟ ਕਰ ਦਈਏ ਆਪਾਂ, ਜ਼ਿਆਦਾ ਲੇਟ ਨਾ ਕਰੀਏ, ਠੀਕ ਹੈ। ਕਰਨ ਨੂੰ ਆਪਾਂ ਇੱਕ ਦਿਨ ਬਾਅਦ ਵੀ ਕਰ ਸਕਦੇ ਸੀ, ਲੇਕਿਨ ਲੋਹੜੀ ਦਾ ਦਿਨ ਆ, ਖੁਸ਼ੀ ਆ, ਇੱਕ ਵਾਰ ਖੁਸ਼ੀ ਮਨਾ ਲਓ, ਮੁੜ ਕੇ ਆਪਾਂ 3 ਮਹੀਨੇ ਦਿਲ ਲਾ ਕੇ ਪੜ੍ਹਨਾ, ਫਿਰ ਆਪਾਂ ਛੁੱਟੀਆਂ ਛੁੱਟੀਆਂ ਬਿਲਕੁਲ ਵੀ ਨਹੀਂ ਕਰਨੀਆਂ, ਚਾਹੇ ਸੈਟਰਡੇ ਚਾਹੇ ਸੰਡੇ, ਆਪਾਂ ਸਾਰਾ ਕੁਝ ਪੜਾਂਗੇ ਜੀ। ਬਾਕੀ ਬੈਚਸ ਦੇ ਬਾਰੇ ਕੋਈ ਹੋਰ ਡਿਟੇਲ ਚਾਹੀਦੀ ਹੋਵੇ ਤਾਂ ਤੁਸੀਂ ਬਾਈ ਇਹ ਨੰਬਰਾਂ ਉੱਤੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਹਾਂ, ਰਹੀ ਗੱਲ ਰਿਜ਼ਲਟ ਦੀ, ਆਪਣਾ ਟੈਲੀਗ੍ਰਾਮ ਚੈਨਲ ਹੈ ਪੰਜਾਬ PCS mains warrior ਵਾਲਾ, ਉਹਨੂੰ ਜੁਆਇਨ ਕਰੋ ਉਹਦੇ ਵਿੱਚ, ਤੇ ਪਲੱਸ ਮੈਂ ਇੱਕ ਆਲਰੇਡੀ ਵੀਡੀਓ ਕਰ ਚੁੱਕਾ ਜਿਹਦੇ ਵਿੱਚ ਦੱਸਿਆ ਹੋਇਆ ਵੀ ਕਿੱਦਾਂ ਤੁਸੀਂ ਆਪਣਾ ਰਿਜ਼ਲਟ ਚੈੱਕ ਕਰਨਾ ਹੈ ਜੀ। ਸੋ ਦੁਬਾਰਾ ਤੋਂ ਜਿਨ੍ਹਾਂ ਦਾ ਰਿਜ਼ਲਟ ਕਲੀਅਰ ਹੈ ਬਾਈ ਵਧਾਈਆਂ, ਤੇ ਜਿਨ੍ਹਾਂ ਨੇ ਹਜੇ ਤੱਕ ਐਡਮਿਸ਼ਨ ਨਹੀਂ ਲਈ ਉਹ ਐਡਮਿਸ਼ਨ ਲੈ ਸਕਦੇ ਨੇ, ਡਿਲੇ ਨਾ ਕਰੋ। ਹਾਂ, ਕੁਝ ਬੱਚੇ ਹੋਣਗੇ ਜਿਹੜੇ ਕਹਿੰਦੇ ਕੱਲੀ ਟੈਸਟ ਸੀਰੀਜ਼ ਜੁਆਇਨ ਕਰਨੀ ਆ, ਬੱਚੇ ਤੁਸੀਂ ਕੱਲੀ ਟੈਸਟ ਸੀਰੀਜ਼ ਵੀ ਜੁਆਇਨ ਕਰ ਸਕਦੇ ਹੋ ਇਸ ਨੰਬਰ ਦੇ ਉੱਤੇ ਕਾਲ ਕਰਕੇ। ਓਕੇ ਜੀ, ਸੋ ਮੈਂ ਸਾਈਡ ਤੇ ਹਟ ਜਾਣਾ, ਇੱਕ ਵਾਰ ਸਕਰੀਨਸ਼ਾਟ ਲੈ ਲਓ ਦੋਨਾਂ ਨੰਬਰਾਂ ਦੇ, ਜਿਹੜਾ ਵੀ ਤੁਸੀਂ ਜੁਆਇਨ ਕਰਨਾ ਉਹ ਕਰ ਸਕਦੇ ਹੋ। ਓਕੇ ਜੀ, ਕੋਈ ਡਾਊਟ ਹੋਵੇ ਕਮੈਂਟ ਬਾਕਸ ਦੇ ਵਿੱਚ ਮੈਨੂੰ ਜ਼ਰੂਰ ਪੁੱਛ ਲਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।